ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਗ੍ਰੰਥੀ ਸਿੰਘ। ਕਿਸੇ ਪਿੰਡ ਦੇ ਗੁਰਦੁਆਰੇ ਦੀ ਕਮੇਟੀ ਨੇ ਨਵਾਂ ਗ੍ਰੰਥੀ ਰੱਖਣ ਲਈ ਇੱਕ ਮੀਟਿੰਗ ਬੁਲਾਈ, ਜਿਸ ਵਿੱਚ ਪ੍ਰਧਾਨ ਸਾਹਿਬ, ਸੈਕਟਰੀ, ਖਜ਼ਾਨਚੀ ਤੇ ਹੋਰ ਕਈ ਮੈਂਬਰਾਂ ਨੂੰ ਆਉਣ ਲਈ ਕਿਹਾ ਗਿਆ। ਸਾਰੇ ਸਮੇਂ ਤੋਂ ਪਹਿਲਾਂ ਹੀ ਆ ਕੇ ਬਹਿ ਗਏ। ਸਭ ਤੋਂ ਪਹਿਲਾਂ ਪ੍ਰਧਾਨ ਜੀ ਬੋਲੇ, ਹਾਂਜੀ ਦੱਸੋ ਫਿਰ ਗ੍ਰੰਥੀ ਕਿੱਦਾਂ ਦਾ ਹੋਵੇ? ਇੱਕ ਬੋਲਿਆ, ਸਭ ਤੋਂ ਪਹਿਲਾਂ ਤਾਂ ਬਾਬਾ ਅੱਧਖੜ ਜਿਹੀ ਉਮਰ ਦਾ ਹੋਵੇ ਤੇ ਸਿਆਣਾ ਵੀ ਹੋਵੇ, ਜਿਹਨੂੰ ਪੰਜ ਬਾਣੀਆਂ ਕੰਠ ਹੋਣ, ਕੀਰਤਨ ਤੇ ਕਥਾ ਕਰ ਲੈਂਦਾ ਹੋਵੇ। ਫਿਰ ਦੂਜੇ ਨੂੰ ਪੁੱਛਿਆ ਗਿਆ, ਉਹ ਕਹਿੰਦਾ, ਦੇਖੋ ਜੀ ਬਾਬੇ ਦਾ ਸਾਰਾ ਟੱਬਰ ਵਿੱਚ ਰਹੇ ਤਾਂ ਜੋ ਦਿਨ ਰਾਤ ਨਿਗਰਾਨੀ ਰਹਿ ਸਕੇ ਤੇ ਬਾਬਾ ਸਿਰਫ ਗੁਰਦੁਆਰੇ ਵਿੱਚ ਰਹਿ ਕੇ ਹੀ ਪਾਠ ਕਰੂਗਾ, ਬਾਹਰ ਨਾ ਜਾਵੇ। ਫਿਰ ਤੀਜੇ ਨੂੰ ਪੁੱਛਿਆ ਤੇ ਉਹ ਕਹਿੰਦਾ, ਬਾਬਾ ਤੜਕੇ ਚਾਰ ਵਜੇ ਪ੍ਰਕਾਸ਼ ਕਰੇ। ਐਦਾਂ ਕਰਦਿਆਂ ਕਰਦਿਆਂ ਸਭ ਨਾਲ ਗੱਲ ਕੀਤੀ ਗਈ ਤੇ ਸਭ ਨੇ ਆਪਣੀ ਆਪਣੀ ਮੱਤ ਅਨੁਸਾਰ ਸਲਾਹਾਂ ਦਿੱਤੀਆਂ ਤੇ ਅੰਤ ਫੈਸਲਾ ਇਹ ਹੋਇਆ ਕਿ ਗ੍ਰੰਥੀ ਸਿੰਘ ਨੂੰ ਪੰਜ ਹਜ਼ਾਰ ਦੇਣਾ ਹੈ। ਫਿਰ ਇੱਕ ਸਿਆਣਾ ਬਜ਼ੁਰਗ ਬੋਲਿਆ, ਪੰਜ ਹਜ਼ਾਰ ਤਾਂ ਬਹੁਤ ਘੱਟ ਆ। ਦੂਜਾ ਬੋਲਿਆ, ਲੈ ਬਾਬਿਆਂ ਨੇ ਕੀ ਕਰਨਾ ਹੈ, ਸਵੇਰੇ ਦੋ ਤਿੰਨ ਘੰਟੇ ਪਾਠ ਤੇ ਸ਼ਾਮੀ ਇੱਕ ਘੰਟਾ, ਇੰਨੀ ਬਹੁਤ ਆ। ਫਿਰ ਬਾਬੇ ਨੂੰ ਰਹਿਣ ਨੂੰ ਕਮਰਾ ਵੀ ਦੇਣਾ, ਆਟਾ ਦੇਣਾ, ਹੋਰ ਪ੍ਰੋਗਰਾਮ ਵੀ ਆਉਣਗੇ, ਉੱਪਰੋਂ ਵਾਧੂ ਬਣਾ ਲਿਆ ਕਰੂ। ਅਗਲਾ ਦਿਨ ਅਗਲੇ ਦਿਨ ਇੱਕ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ। ਇੱਕ ਪਚਵੰਜਾ ਕੁ ਸਾਲ ਦਾ ਗ੍ਰੰਥੀ ਸਾਈਕਲ ਤੇ ਆ ਗਿਆ। ਉਸ ਨੂੰ ਬਿਠਾਇਆ ਗਿਆ। ਪ੍ਰਧਾਨ ਬੋਲਿਆ, ਹਾਂਜੀ ਬਾਬਾ ਜੀ, ਤੁਸੀਂ ਕਿੰਨੀ ਦੇਰ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੋ? ਗ੍ਰੰਥੀ ਸਿੰਘ ਜੀ, ਮੈਂ ਪਿਛਲੇ ਤਕਰੀਬਨ ਤੀਹ ਕੁ ਸਾਲ ਤੋਂ ਪਹਿ ਸੇਵਾ ਨਿਭਾ ਰਿਹਾ ਸੀ। ਬਾਬਾ ਜੀ ਪੰਜ ਬਾਣੀਆਂ ਕੰਠ ਨੇ? ਸੈਕਟਰੀ ਬੋਲਿਆ। ਤੇ ਗ੍ਰੰਥੀ ਬਾਬਾ ਬੋਲਿਆ, ਹਾਂਜੀ ਕੰਠ ਨੇ। ਤੇ ਬਾਬਾ ਜੀ ਤੁਹਾਡੇ ਬੱਚੇ ਕਿੰਨੇ ਨੇ? ਤਾਂ ਗ੍ਰੰਥੀ ਸਿੰਘ ਬੋਲਿਆ, ਜੀ ਮੇਰੀਆਂ ਦੋ ਧੀਆਂ ਤੇ ਇੱਕ ਪੁੱਤਰ ਹੈ। ਪ੍ਰਧਾਨ ਸਾਹਿਬ ਬੋਲੇ, ਬਾਬਾ ਜੀ ਸਵੇਰੇ ਚਾਰ ਵਜੇ ਪ੍ਰਕਾਸ਼ ਕਰਕੇ ਨਿਤਨੇਮ ਕਰਨਾ ਹੈ, ਫਿਰ ਇੱਕ ਘੰਟਾ ਕੀਰਤਨ ਕਰਨਾ ਹੈ ਤੇ ਫਿਰ ਦੋ ਘੰਟੇ ਪ੍ਰਸ਼ਾਦ ਵਰਤਾਉਣਾ ਹੈ, ਸ਼ਾਮ ਨੂੰ ਰਹਿਰਾਸ ਕਰਕੇ ਕੀਰਤਨ ਕਰਨਾ ਹੈ। ਗ੍ਰੰਥੀ ਸਿੰਘ, ਠੀਕ ਹੈ ਜੀ। ਬਾਬਾ ਜੀ ਤੁਹਾਨੂੰ ਅਸੀਂ ਪੰਜ ਹਜ਼ਾਰ ਰੁਪਈਆ ਦਿਆਂਗੇ। ਗ੍ਰੰਥੀ ਸਿੰਘ ਬੋਲਿਆ, ਦੇਖੋ ਜੀ ਇੰਨੀ ਮਹਿੰਗਾਈ ਦਾ ਜ਼ਮਾਨਾ ਹੈ, ਪੰਜ ਹਜ਼ਾਰ ਤਾਂ ਕੁਛ ਵੀ ਨਹੀਂ। ਬੱਚਿਆਂ ਦੀ ਪੜ੍ਹਾਈ, ਦਵਾਈ, ਬਿਮਾਰੀ ਠਾਮਰੀ ਸੌ ਖਰਚਾ ਹੁੰਦਾ, ਪੰਜ ਹਜ਼ਾਰ 'ਚ ਕਿੱਥੋਂ ਪੂਰਾ ਹੋਊ? ਦੂਜਾ ਬੋਲਿਆ, ਬਾਬਾ ਤੂੰ ਕਰਨਾ ਕੀ ਹੈ, ਸਵੇਰੇ ਦੋ ਤਿੰਨ ਘੰਟੇ ਤੇ ਸ਼ਾਮ ਨੂੰ ਇੱਕ ਘੰਟਾ ਡਿਊਟੀ, ਬਾਕੀ ਤਾਂ ਵਿਹਲੇ ਹੀ ਰਹਿਣਾ, ਫਿਰ ਆਟਾ, ਰਾਸ਼ਨ, ਰਹਿਣ ਲਈ ਕਮਰਾ, ਹੋਰ ਪ੍ਰੋਗਰਾਮ ਵੀ ਆਉਣਗੇ, ਅਸੀਂ ਤਾਂ ਇੰਨਾ ਹੀ ਦਿਆਂਗੇ, ਨਹੀਂ ਤਾਂ ਅਸੀਂ ਕੋਈ ਹੋਰ ਬਾਬਾ ਲੱਭ ਲੈਂਦੇ ਹਾਂ।
ਗ੍ਰੰਥੀ ਸਿੰਘ ਬਾਬਾ ਵਿਚਾਰਾ ਕੁਝ ਨਾ ਬੋਲਿਆ। ਕਹਿੰਦਾ, ਚਲੋ ਜੀ ਠੀਕ ਹੈ, ਤੁਹਾਡੀ ਮਰਜ਼ੀ, ਫਿਰ ਮੈਂ ਕੱਲ੍ਹ ਤੋਂ ਆਵਾਂਗਾ। ਪ੍ਰਧਾਨ, ਠੀਕ ਹੈ ਬਾਬਾ ਜੀ। ਅਗਲੇ ਦਿਨ ਗ੍ਰੰਥੀ ਆਪਣਾ ਪਰਿਵਾਰ ਲੈ ਕੇ ਆ ਗਿਆ। ਉਸਨੇ ਡਿਊਟੀ ਸ਼ੁਰੂ ਕਰ ਦਿੱਤੀ। ਸਵੇਰੇ ਚਾਰ ਵਜੇ ਪ੍ਰਕਾਸ਼ ਕਰਕੇ ਪਾਠ ਕਰਿਆ ਕਰੇ, ਕੀਰਤਨ ਕਰੇ ਤੇ ਜਦੋਂ ਆਨੰਦ ਸਾਹਿਬ ਦਾ ਪਾਠ ਕਰਦਾ ਸੀ ਤਾਂ ਸਾਰੀ ਕਮੇਟੀ ਤੇ ਪਿੰਡ ਵਾਲੇ ਦੌੜੇ ਆਉਂਦੇ ਸੀ। ਫਿਰ ਆਉਂਦਿਆਂ ਉਹਦੇ ਤੇ ਰੋਅਬ ਮਾਰਨਾ, ਬਾਬਾ ਤੂੰ ਫਲਾਨਾ ਨਹੀਂ ਕੀਤਾ ਤੇ ਢਿਮਕਾ ਨਹੀਂ ਕੀਤਾ, ਤੇ ਤੁਰ ਜਾਣਾ। ਇੱਕ ਦਿਨ ਇੱਕ ਪਿੰਡ ਵਿੱਚ ਕਿਸੇ ਦੇ ਮੁੰਡੇ ਦਾ ਵਿਆਹ ਸੀ, ਉਹ ਆਇਆ। ਪਿੰਡ ਵਿੱਚ ਵੱਡੀ ਕੋਠੀ, ਕਾਰਾਂ ਦਾ ਮਾਲਕ ਸੀ। ਬਾਬਾ ਜੀ, ਅਸੀਂ ਅਖੰਡ ਪਾਠ ਕਰਵਾਉਣਾ ਹੈ, ਕੀ ਭੇਟਾ ਹੈ? ਬਾਬਾ ਜੀ, ਇਕਵੰਜਾ ਸੌ ਰੁਪਈਆ। ਅੱਗੋਂ ਬੋਲਿਆ, ਬਾਬਾ ਹੱਦ ਹੀ ਕਰਤੀ, ਐਨੇ ਪੈਸੇ ਥੋੜ੍ਹੇ ਘੱਟ ਕਰੋ, ਤੁਸੀਂ ਤਾਂ ਬਾਣੀ ਦਾ ਮੁੱਲ ਪਾਉਣਾ ਚਾਹੁੰਦੇ ਹੋ। ਗ੍ਰੰਥੀ ਸਿੰਘ ਕਹਿੰਦਾ, ਚਲੋ ਕੋਈ ਨਹੀਂ, ਤੁਸੀਂ ਪੰਜ ਸੌ ਘੱਟ ਦੇ ਦਿਓ। ਫਿਰ ਉਹ ਬੋਲਿਆ, ਬਾਬਾ ਜੀ ਸਾਰੇ ਪਾਠੀ ਵਧੀਆ ਪਾਠ ਕਰਨ ਵਾਲੇ ਹੋਣ, ਕੇਸੀ ਇਸ਼ਨਾਨ ਕਰਕੇ ਪਾਠ ਕਰਨ ਤੇ ਰਾਤ ਨੂੰ ਜਾਗਣ ਲਈ ਆਪਦਾ ਸੇਵਾਦਾਰ ਲੈ ਆਇਓ। ਅਸੀਂ ਪਾਠ ਤੋਂ ਅਗਲੇ ਦਿਨ ਸਵੇਰੇ ਬਰਾਤ ਜਾਣਾ, ਅਸੀਂ ਨਹੀਂ ਜਾਗ ਸਕਦੇ। ਚਲੋ ਜੀ, ਪਾਠ ਆਰੰਭ ਹੋ ਗਿਆ। ਬਾਬਾ ਜੀ ਨੇ ਅਜੇ ਪੰਜ ਪੌੜੀਆਂ ਹੀ ਪੜ੍ਹਿਆ ਸੀ, ਸਾਰਾ ਟੱਬਰ ਦੇਗ ਲੈ ਕੇ ਬਾਹਰ ਚਲਾ ਗਿਆ। ਗੱਪਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਪਾਠੀ ਸਿੰਘ ਇਕੱਲੇ ਪਾਠ ਕਰਦੇ ਰਹੇ। ਰਾਤ ਹੋਈ, ਸਾਰਾ ਟੱਬਰ ਸੌਂ ਗਿਆ। ਜਦੋਂ ਭੋਗ ਦਾ ਦਿਨ ਆਇਆ, ਫਿਰ ਰਿਸ਼ਤੇਦਾਰ ਸਾਰਾ ਟੱਬਰ ਭੋਗ ਦੇ ਸ਼ਲੋਕਾਂ ਵੇਲੇ ਆ ਕੇ ਬਹਿ ਗਿਆ ਤੇ ਕੀਰਤਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰੇ ਚਲਾ ਗਿਆ। ਸ਼ਾਮ ਨੂੰ ਰਿਸੈਪਸ਼ਨ ਪਾਰਟੀ ਰੱਖੀ ਸੀ। ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਦਾਰੂ ਪੀ ਕੇ ਨੱਚਣ ਲੱਗੇ। ਜਿਹਨੇ ਇੱਕ ਅੱਖਰ ਪਾਠ ਦਾ ਵੀ ਨਹੀਂ ਸੁਣਿਆ, ਉਹ ਗਾਣੇ ਇੰਜ ਗਾ ਰਿਹਾ ਸੀ ਜਿਵੇਂ ਆਪ ਗਾਇਕ ਹੋਵੇ। ਜਵਾਨ ਤਾਂ ਜਵਾਨ, ਅੱਸੀ ਅੱਸੀ ਸਾਲ ਦੇ ਬਜ਼ੁਰਗ ਵੀ ਭੰਗੜਾ ਪਾਉਂਦੇ ਹੋਏ ਨਜ਼ਰ ਆਏ। ਡੀਜੇ ਵਾਲੇ ਉੱਪਰ ਘੱਟ ਤੋਂ ਘੱਟ ਦਸ ਵੀਹ ਹਜ਼ਾਰ ਪੀ ਕੇ ਸੁੱਟ ਦਿੱਤੇ ਤੇ ਜਿਹੜੇ ਬਾਕੀ ਦਿੱਤੇ ਉਹ ਅਲੱਗ। ਅਗਲੇ ਦਿਨ ਬਾਅਦ ਬਰਾਤ ਦੀ ਰਵਾਨਗੀ ਲਈ ਗੁਰਦੁਆਰੇ ਗਏ ਤੇ ਗ੍ਰੰਥੀ ਸਿੰਘ ਨੂੰ ਕਿਹਾ, ਬਾਬਾ ਜੀ ਅਰਦਾਸ ਐਦਾਂ ਦੀ ਕਰਿਓ, ਸਾਰਾ ਕੰਮ ਸੁੱਖ ਸ਼ਾਂਤੀ ਨਾਲ ਹੋਵੇ, ਕੋਈ ਵਿਘਨ ਨਾ ਪਵੇ। ਆਹ ਲਓ ਪੰਜਾਹ ਰੁਪਏ ਅਰਦਾਸ ਭੇਟਾ। ਗ੍ਰੰਥੀ ਸਿੰਘ ਨੇ ਅਰਦਾਸ ਕੀਤੀ ਤੇ ਬਰਾਤ ਰਵਾਨਾ ਹੋ ਗਈ। ਜਿੱਥੇ ਆਨੰਦ ਕਾਰਜ ਕਰਨੇ ਸੀ, ਉਸ ਗੁਰਦੁਆਰੇ ਦੇ ਗ੍ਰੰਥੀ ਨੂੰ ਦਸ ਵਜੇ ਦਾ ਸਮਾਂ ਦਿੱਤਾ ਸੀ, ਪਰ ਪਹੁੰਚੇ ਤਿੰਨ ਵਜੇ। ਉਹ ਸਵੇਰ ਦਾ ਦੇਗ ਬਣਾ ਕੇ ਉਡੀਕ ਰਿਹਾ ਸੀ ਕਿ ਕਦੋਂ ਆਉਣਗੇ। ਆਨੰਦ ਕਾਰਜ ਵੇਲੇ ਫੇਰ ਪੰਗਾ ਪੈ ਗਿਆ। ਗ੍ਰੰਥੀ ਸਿੰਘ ਨੇ ਕਿਹਾ, ਇੱਕੀ ਸੌ ਰੁਪਏ ਭੇਟਾ ਹੈ। ਮੁੰਡੇ ਦਾ ਪਿਓ ਬੋਲਿਆ, ਬਾਬਾ ਜੀ ਇੱਕੀ ਸੌ ਇੰਨੇ ਪੈਸੇ, ਅਸੀਂ ਤਾਂ ਗਿਆਰਾਂ ਸੌ ਦੇਣਾ। ਗ੍ਰੰਥੀ ਸਿੰਘ ਨੇ ਚੁੱਪ ਕਰਕੇ ਗਿਆਰਾਂ ਸੌ ਰੁਪਈਏ ਲਏ ਤੇ ਆਨੰਦ ਕਾਰਜ ਹੋ ਗਏ।
ਕੁਝ ਕੁ ਸਾਲ ਬਾਅਦ ਗ੍ਰੰਥੀ ਸਿੰਘ ਨੇ ਮੋਟਰਸਾਈਕਲ ਨਵਾਂ ਲਿਆਂਦਾ ਤੇ ਸਾਰੇ ਸੋਚਣ ਲੱਗੇ, ਬਾਬਿਆਂ ਦੀਆਂ ਮੌਜਾਂ ਨੇ। ਉਸ ਗੁਰੂ ਘਰ ਪੰਦਰਾਂ ਸਾਲ ਡਿਊਟੀ ਕਰਨ ਤੋਂ ਬਾਅਦ ਉਸਨੇ ਆਪਣਾ ਘਰ ਬਣਾਇਆ। ਇਹ ਗੱਲ ਕੁਝ ਬੰਦਿਆਂ ਤੋਂ ਜਰੀ ਨਾ ਗਈ ਤੇ ਅਖੀਰ ਉਸ ਨੂੰ ਬਹਾਨਾ ਬਣਾ ਕੇ ਕੱਢ ਦਿੱਤਾ ਗਿਆ ਕਿ ਇਹ ਤਾਂ ਹੇਰਾ ਫੇਰੀਆਂ ਕਰਦਾ ਸੀ, ਤਾਂ ਹੀ ਮਕਾਨ ਬਣਾ ਲਿਆ। ਪਰ ਅੱਜ ਦਾ ਸੱਚ ਹੈ, ਕੌੜਾ ਜ਼ਰੂਰ ਲੱਗੂਗਾ, ਕੁਝ ਸੂਝਵਾਨ ਹੀ ਸਮਝ ਪਾਉਣਗੇ। ਇੱਕ ਬੇਨਤੀ ਆ, ਜਿਹਨੇ ਵੀ ਪੋਸਟ ਪੂਰੀ ਪੜ੍ਹੀ ਤੇ ਉਹ ਸ਼ੇਅਰ ਜ਼ਰੂਰ ਕਰਿਓ। ਜਿਹਨੇ ਵੀ ਮੇਰੀ ਕਹਾਣੀ ਸੁਣੀ ਤੇ ਪੜ੍ਹੀ, ਸ਼ੇਅਰ ਜ਼ਰੂਰ ਕਰਿਓ ਤੇ ਗ੍ਰੰਥੀ ਸਿੰਘ ਤੇ ਰਾਗੀ ਸਿੰਘਾਂ ਦਾ ਖਿਆਲ ਰੱਖੋ, ਨਹੀਂ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਸਿੱਖੀ ਨਹੀਂ ਲੱਭਣੀ ਤੇ ਨਾ ਸਿੱਖ ਲੱਭਣੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।